ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਅੱਜ 16 ਫਰਵਰੀ ਨੂੰ ਪੂਰੇ ਦੇਸ਼ ਵਿੱਚ ਜੋ ਹੜਤਾਲ ਆ ਹੋਣ ਜਾ ਰਹੀ ਆ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ, ਉਹ ਸਾਰੀਆਂ ਜਥੇਬੰਦੀਆਂ ਮਿਲ ਕੇ 16 ਤਰੀਕ ਨੂੰ ਪੂਰਾ ਦੇਸ਼ ਆ ਜਿਹੜਾ ਉਹ ਹੜਤਾਲ ਦੇ ਵੱਲ ਜਾ ਰਿਹਾ ਹੈਗਾ। ਇਹ ਹੜਤਾਲ ਆਖਰ ਕਿਉਂ ਹੋ ਰਹੀ ਆ ਤੇ ਇਹਨਾਂ ਪਿੱਛੇ ਕੀ ਕਾਰਨ ਨੇ, ਉਹਨਾਂ ਬਾਰੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਆ ਜਿਹੜੀ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਆ ਜਿਹੜੀਆਂ ਜਥੇਬੰਦੀਆਂ ਨੇਗੀਆਂ, ਉਹ ਆਪਣਾ ਸੰਘਰਸ਼ ਆ ਜਿਹੜਾ ਵੱਖ-ਵੱਖ ਪੜਾਵਾਂ ਦੇ ਵਿੱਚ ਕਰ ਰਹੀਆਂ ਨੇਗੀਆਂ। ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦਾ ਵੀ ਸੰਘਰਸ਼ ਆ ਜਿਹੜਾ ਬਹੁਤ ਚਿਰ ਤੋਂ ਆ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਆ ਲਗਾਤਾਰ ਚੱਲ ਰਿਹਾ, ਚਾਹੇ ਉਹ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਹੋਵੇ। ਉਹਨਾਂ ਨੇ ਪਿਛਲਾ ਲੰਮਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਉੱਤੇ ਆਪਣਾ ਜਿਹੜਾ ਸੰਘਰਸ਼ ਆ ਕਿਸਾਨਾਂ ਨੇ ਕੀਤਾ। ਉਸ ਤੋਂ ਬਾਅਦ ਮਜ਼ਦੂਰ ਲਗਾਤਾਰ ਆ ਜਿਹੜੇ ਸੰਘਰਸ਼ਾਂ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਕਿਰਤ ਕਾਨੂੰਨਾਂ ਦੇ ਖਿਲਾਫ ਆ ਜਿਹੜੀ ਕੇਂਦਰ ਸਰਕਾਰ ਆ ਉਹਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਲਿਆ ਕੇ ਉਹਨਾਂ ਦੇ ਕਿਰਤ ਕਰਦੇ ਲੋਕਾਂ ਦੇ ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਨੇ, ਉਹਨਾਂ ਨੂੰ ਧਰਨਾ ਮੁਜ਼ਾਹਰਾ ਕਰਨ ਦੇ ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਨੇਗੇ ਤੇ ਉਹਨਾਂ ਦੀਆਂ ਜਿਹੜੀਆਂ ਸਰਵਿਸ ਨੇਗੀਆਂ ਕੱਚੇ ਮੁਲਾਜ਼ਮਾਂ ਦੀਆਂ ਉਹ ਖੋਹੀਆਂ ਜਾ ਰਹੀਆਂ ਨੇ। ਸੋ ਇਹ ਵੱਡੇ ਸਾਰੇ ਮਸਲੇ ਨੇ। ਜੇ ਇਹਨਾਂ ਨੂੰ ਵਿਸਥਾਰ 'ਚ ਗੱਲ ਕਰੀਏ ਕਿ ਜਥੇਬੰਦੀਆਂ ਨੇ ਪਹਿਲਾਂ ਸਟੇਟ ਪੱਧਰ ਦੇ ਉੱਤੇ ਜਿਹੜੇ ਆਪਣੇ ਐਜੀਟੇਸ਼ਨਾਂ ਸੀਗੀਆਂ, ਹੜਤਾਲਾਂ, ਧਰਨੇ, ਉਹ ਦੇ ਕੇ ਸਰਕਾਰ ਨੂੰ ਆ ਜਿਹੜੀ ਚੇਤਾਵਨੀ ਦਿੱਤੀ ਕਿ ਸਾਡੇ ਜਿਹੜੇ ਮਸਲੇ ਨੇ ਉਹ ਸੁਣੇ ਜਾਣ ਤੇ ਉਹਨਾਂ ਤੇ ਗੱਲ ਕੀਤੀ ਜਾਵੇ, ਪਰ ਸਰਕਾਰਾਂ ਜਿਵੇਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ ਨੇ, ਉਹਨਾਂ ਨੇ ਉਹਨਾਂ ਦੇ ਇਹਨਾਂ ਸੰਘਰਸ਼ਾਂ ਦੇ ਉੱਤੇ ਕੋਈ ਗੌਰ ਨਾ ਕਰਦੇ ਹੋਏ ਉਹਨਾਂ ਦਾ ਰੋਸ ਸੀ ਜਿਹੜਾ ਹੋਰ ਤਿੱਖਾ ਕੀਤਾ ਗਿਆ। ਸੋ ਜੇ ਗੱਲ ਕਰ ਲਈਏ ਉਹਨਾਂ ਦੇ ਮਸਲਿਆਂ ਦੇ ਬਾਰੇ ਤਾਂ ਸਭ ਤੋਂ ਵੱਡਾ ਸਮੱਸਿਆ ਅੱਜ ਦੇ ਦੇਸ਼ ਦੇ ਵਿੱਚ ਬਣੀ ਹੋਈ ਆ ਉਹ ਬੇਰੁਜ਼ਗਾਰੀ। ਕੱਚੇ ਮੁਲਾਜ਼ਮ ਰੱਖ ਕੇ ਉਹਨਾਂ ਦਾ ਸ਼ੋਸ਼ਣ ਆ ਉਹ ਕੀਤਾ ਜਾ ਰਿਹਾ ਹੈਗਾ। ਉਹਨਾਂ ਦੇ ਨਗੂਣੀਆਂ ਤਨਖਾਹਾਂ ਨੇ ਜਿਹੜੀਆਂ ਉਹ ਕਿਰਤ ਵਿਭਾਗ ਦੀਆਂ, ਕਿਰਤ ਕਾਨੂੰਨਾਂ ਦੀਆਂ ਜਿਹੜੀਆਂ ਧੱਜੀਆਂ ਨੇਗੀਆਂ ਹਰ ਵਕਤ ਨੇ ਜਿਹੜੀਆਂ ਉੱਡ ਰਹੀਆਂ ਨੇਗੀਆਂ ਤੇ ਉਹਨਾਂ ਦਾ ਰੁਜ਼ਗਾਰ ਆ ਜਿਹੜਾ ਖੋਹਿਆ ਜਾ ਰਿਹਾ। ਅੱਜ ਗੱਲ ਕਰ ਲਈਏ IT sector ਦੇ ਵਿੱਚ ਪੜ੍ਹੇ ਲਿਖੇ ਬੇਰੁਜ਼ਗਾਰ ਨੇ ਜਿਹੜੇ, ਉਹਨਾਂ ਦੇ ਹੱਥ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਹੈਗਾ। ਜਿਹੜਾ ਵੱਡਾ ਕਾਰਨ ਦੇਸ਼ ਦੇ ਵਿੱਚੋਂ ਪਲਾਇਨ ਹੋ ਰਿਹਾ, ਬਾਹਰਲੇ ਦੇਸ਼ਾਂ 'ਚ ਨੌਜਵਾਨ ਜਾ ਰਹੇ ਨੇ, ਉਹਦਾ ਮੁੱਖ ਕਾਰਨ ਇਹ ਹੈ ਕਿ ਸਾਨੂੰ ਬਣਦੇ ਆਪਣੇ ਯੋਗਤਾ ਅਨੁਸਾਰ ਆ ਜਿਹੜੀ ਇੱਥੇ ਨੌਕਰੀ ਨਹੀਂ ਮਿਲ ਰਹੀ, ਨੌਕਰੀ ਮਿਲ ਰਹੀ ਹੈ ਤਾਂ ਉਹਦਾ ਪੂਰਾ ਹੱਕ ਨਹੀਂ ਮਿਲ ਰਿਹਾ ਤੇ ਤਨਖਾਹਾਂ ਨੇ ਜਿਹੜੀਆਂ ਉਹ ਬਹੁਤ ਘੱਟ ਦਰਜੇ ਦੇ ਉੱਤੇ ਮਤਲਬ ਦਿੱਤੀਆਂ ਜਾ ਰਹੀਆਂ ਨੇਗੀਆਂ, ਜਿਸ ਦੇ ਨਾਲ ਇੱਕ ਪੜ੍ਹਿਆ ਲਿਖਿਆ ਜੋ ਉਸ ਸਮੇਂ ਡਿਊਟੀ ਕਰ ਰਿਹਾ ਤੇ ਉਹਦਾ ਰੁਜ਼ਗਾਰ ਆ ਜਿਹੜਾ ਉਹ ਪੂਰਾ ਪਾਲਣ ਪੋਸ਼ਣ ਵੀ ਨਹੀਂ ਤਨਖਾਹ ਦੇ ਵਿੱਚ ਕਰ ਸਕਦਾ।
ਸੋ ਕੱਚੇ ਕਾਮਿਆਂ ਨੂੰ ਲੈ ਕੇ ਜਿਹੜਾ ਪੂਰਾ ਦੇਸ਼ ਤੇ ਮੁਲਾਜ਼ਮ ਜਥੇਬੰਦੀਆਂ ਇਸ ਸੰਘਰਸ਼ ਦੇ ਵਿੱਚ ਨੇ ਕਿ ਕੱਚਾ ਮੁਲਾਜ਼ਮ ਜਿਹੜਾ ਇਹ ਹੋਣਾ ਨਹੀਂ ਚਾਹੀਦਾ। ਮਾਣ ਭੱਤੇ ਦੇ ਆਸ਼ਾ ਵਰਕਰ ਨੇ, ਮਿਡ ਡੇ ਮੀਲ ਨੇਗੇ, ਹੋਰ ਬਹੁਤ ਸਾਰੇ ਕੈਟਾਗਰੀ ਨੇ ਜਿਹੜੀਆਂ ਇਸ ਦੇ ਅਧੀਨ ਆਉਂਦੀਆਂ ਨੇਗੀਆਂ, ਜਿਨ੍ਹਾਂ ਦਾ ਰੁਜ਼ਗਾਰ ਆ ਕੋਈ ਪੱਕੇ ਤੌਰ ਤੇ ਨਹੀਂ ਹੈਗਾ। ਸੋ ਇਸ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਜਥੇਬੰਦੀਆਂ ਨੇਗੀਆਂ ਉਹ ਸੰਘਰਸ਼ ਦੇ ਵਿੱਚ ਨੇ। ਅਗਲੀ ਗੱਲ ਕਰ ਲਈਏ, ਪੜ੍ਹੇ ਲਿਖੇ ਮੁਲਾਜ਼ਮ ਜਿਹੜੇ 2004 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਦੇ ਉੱਤੇ ਪੈਨਸ਼ਨ ਦਾ ਜਿਹੜਾ ਫਾਰਮੂਲਾ ਸੀਗਾ ਉਹ ਖਤਮ ਕਰ ਦਿੱਤਾ ਗਿਆ ਸੀਗਾ। ਇੱਕ NPS ਨਾਂ ਦੀ ਪੈਨਸ਼ਨ ਦੇ ਰੂਪ ਦੇ ਵਿੱਚ ਆ ਜਿਹੜੀ ਉਹਨਾਂ ਦੇ ਥੋਪੀ ਗਈ, ਜਿਸ ਨੂੰ ਕਹਿ ਲਈਏ ਕਿ ਨੋ ਪੈਨਸ਼ਨ ਸਕੀਮ, ਜਿਸ ਦੇ ਵਿੱਚ ਕੋਈ ਨਿਸ਼ਚਿਤ ਨਹੀਂ ਕਿ ਮੁਲਾਜ਼ਮ ਰਿਟਾਇਰ ਹੋਊਗਾ 25 ਸਾਲ 30 ਸਾਲ ਦੀ ਸਰਵਿਸ ਕਰਨ ਤੋਂ ਬਾਅਦ ਕਿ ਉਸ ਨੂੰ ਕਿੰਨੀ ਪੈਨਸ਼ਨ ਮਿਲਣੀ ਆ, ਕਿਉਂਕਿ ਜਿਹੜਾ ਉਹ ਫੰਡ ਕੱਟ ਕੇ PFRDA ਸੰਸਥਾ ਕੋਲ ਚਲਾ ਜਾਂਦਾ ਤਾਂ ਉਹ ਪੈਸਾ ਸਾਰਾ ਸ਼ੇਅਰ ਮਾਰਕੀਟ ਦੇ ਵਿੱਚ ਚਲਾ ਜਾਂਦਾ। ਸ਼ੇਅਰ ਮਾਰਕੀਟ ਦੀ ਕੋਈ ਸਥਿਤੀਆਂ ਜਿਹੜੀਆਂ ਬਿਹਤਰ ਉਹ ਨਹੀਂ ਰਹੀਆਂ, ਕਿਸੇ ਸਮੇਂ ਵੀ ਉਹਦੇ ਵਿੱਚ ਬਹੁਤ ਵੱਡਾ ਡਾਊਨਫਾਲ ਆ ਜਿਹੜਾ ਆ ਜਾਂਦਾ, ਤਾਂ ਮੁਲਾਜ਼ਮਾਂ ਦਾ ਲੱਖਾਂ ਰੁਪਈਆ ਤੇ ਸਰਕਾਰਾਂ ਦਾ ਲੱਖਾਂ ਰੁਪਈਆ ਜਿਹੜਾ ਉਹ ਡੁੱਬ ਜਾਂਦਾ। ਤੋ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਣ ਵਿੱਚ ਆਇਆ ਇੱਕ ਵੱਡਾ ਸਕੈਮ ਵੀ ਇਹਦੇ ਵਿੱਚ ਸ਼ੇਅਰ ਮਾਰਕੀਟ ਦੇ ਵਿੱਚ ਰਿਹਾ ਕਿ ਇਸ ਨੂੰ ਕਿਵੇਂ ਡਾਊਨਫਾਲ ਦੇ ਵਿੱਚ ਲਿਆਂਦਾ ਜਾਂਦਾ, ਇਹਦੇ ਇੱਕ ਬਹੁਤ ਵੱਡਾ ਸਕੈਮ ਸੀ ਜਿਹੜਾ ਹੋਇਆ ਸੀਗਾ। ਸੋ ਮੁਲਾਜ਼ਮਾਂ ਦਾ ਜਿਹੜਾ ਪੈਸਾ ਗਾ ਉਹ ਕਿਸੇ ਵੀ ਤਰ੍ਹਾਂ ਇਸ ਦੇ ਵਿੱਚ ਸੇਫ ਨਹੀਂ ਹੈਗਾ ਤੇ ਮੁਲਾਜ਼ਮ ਆਪਣੀ ਪੁਰਾਣੀ ਪੈਨਸ਼ਨ ਜਿਹੜੀ 2004 ਤੋਂ ਪਹਿਲਾਂ ਮੁਲਾਜ਼ਮ ਭਰਤੀ ਸੀਗੇ ਉਸ ਨੂੰ ਲੈ ਕੇ ਅੱਜ ਜਦੋਜਹਿਦ ਕਰ ਰਹੇ ਨੇ ਕਿ ਇਹ ਪੈਨਸ਼ਨ ਜਿਹੜੀ ਬਹਾਲ ਹੋਵੇ। ਇਸ ਦਾ ਦਬਾਅ ਚੱਲਦਿਆਂ ਹੋਇਆ ਰਾਜਸਥਾਨ, ਛੱਤੀਸਗੜ੍ਹ, ਝਾਰਖੰਡ ਅਤੇ ਹਿਮਾਚਲ ਦੇ ਵਿੱਚ ਆ ਜਿਹੜੀ ਇਹ ਪੁਰਾਣੀ ਪੈਨਸ਼ਨ ਬਹਾਲ ਕੀਤੀ ਗਈ ਆ। ਤੇ 18 ਨਵੰਬਰ 2022 ਨੂੰ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਬੇਸ਼ੱਕ ਇਹਦਾ ਨੋਟੀਫਿਕੇਸ਼ਨ ਕੀਤਾ, ਪਰ ਇਸ ਨੂੰ ਅੱਜ ਤੱਕ ਆ ਜਿਹੜਾ ਉਹ ਲਾਗੂ ਨਹੀਂ ਕੀਤਾ। ਇਸ ਦੇ ਉੱਤੇ SOP ਜਾਰੀ ਕਰਨੀ ਬਣਦੀ ਸੀ, ਉਹ ਨਹੀਂ ਕੀਤੀ। ਮਤਲਬ ਕਿਤੇ ਨਾ ਕਿਤੇ ਜਿਹੜੀ ਪੰਜਾਬ ਸਰਕਾਰ ਆ ਉਹ ਇਹਨੂੰ ਮੁੱਕਰਨ ਦੇ ਜਿਹੜੀ ਰਾਹ ਦੇ ਉੱਤੇ ਪਈ ਹੋਈ ਆ ਕਿ ਇਹਨੂੰ ਲਮਕਾ ਅਵਸਥਾ ਦੇ ਵਿੱਚ ਆ ਉਹ ਰੱਖਿਆ ਹੋਇਆ, ਜਿਹਦਾ ਨੁਕਸਾਨ ਆ ਜਿਹੜੇ ਮੁਲਾਜ਼ਮਾਂ ਨੂੰ ਲਗਾਤਾਰ ਆ ਜਿਹੜਾ ਹੋ ਰਿਹਾ ਹੈਗਾ। ਸੋ ਗੱਲ ਕਰ ਲਈਏ 8ਵੇਂ ਪੇ ਕਮਿਸ਼ਨ ਦੀ, ਜਿਹੜਾ ਮੁਲਾਜ਼ਮ ਉਡੀਕ ਰਹੇ ਨੇ ਕਿ 10 ਸਾਲਾਂ ਦੇ ਬਾਅਦ ਉਹਨਾਂ ਦੀਆਂ ਪੈਨਸ਼ਨਾਂ ਨੇ, ਤਨਖਾਹਾਂ ਨੇਗੀਆਂ ਉਹ ਰਿਵਾਈਜ਼ ਹੁੰਦੀਆਂ ਨੇ। 7ਵਾਂ ਪੇ ਕਮਿਸ਼ਨ ਕੇਂਦਰ ਸਰਕਾਰ ਵੱਲੋਂ 2014 ਦੇ ਵਿੱਚ ਪੇ ਕਮਿਸ਼ਨ ਬਿਠਾਇਆ ਸੀਗਾ, ਜਿਹੜਾ 2016 ਤੋਂ ਲਾਗੂ ਹੋਇਆ। ਸੋ 2024 ਚੱਲ ਰਿਹਾ, 10 ਸਾਲ ਉਹ ਪੂਰੇ ਹੋਣ ਨੂੰ ਆ ਰਹੇ ਨੇ, ਤਾਂ ਮੁਲਾਜ਼ਮ ਨੇ ਜਿਹੜੇ ਜਥੇਬੰਦੀਆਂ ਮੰਗ ਕਰਦੇ ਨੇ ਕਿ ਕੇਂਦਰ ਸਰਕਾਰ ਆਪਣਾ 8ਵਾਂ ਪੇ ਕਮਿਸ਼ਨ ਆ ਜਿਹੜਾ ਉਹ ਬਿਠਾਵੇ, ਤਾਂ ਉਸ ਨੂੰ ਮੰਗ ਨੂੰ ਲੈ ਕੇ ਆ। ਕਿਸਾਨਾਂ ਦੀ ਮੰਗ ਆ ਗਈ, ਕਾਲੇ ਕਾਨੂੰਨ ਜਿਹੜੇ ਵਾਪਸ ਕੀਤੇ ਸੀਗੇ ਸਰਕਾਰ ਨੇ, ਉਹਦੇ ਉੱਤੇ ਜਿਹੜੀ ਅਗਲੀਆਂ ਕਾਰਵਾਈਆਂ ਕਰਨੀਆਂ ਬਣਦੀਆਂ ਸੀ, ਉਹਦਾ ਨੋਟੀਫਿਕੇਸ਼ਨ ਨਹੀਂ ਪੂਰਨ ਰੂਪ ਦੇ ਵਿੱਚ ਉਹ ਲੈ ਕੇ ਆਉਣਾ ਸੀਗਾ, ਉਹ ਹਜੇ ਤੱਕ ਕਿਤੇ ਨਾ ਕਿਤੇ ਜਿਹੜਾ ਸਰਕਾਰ ਨੇ ਉਹਨੂੰ ਦੱਬੀ ਬੈਠੀ ਆ।
ਲਗਾਤਾਰ ਐਮਐਸਪੀ ਦੀ ਮੰਗ ਆ ਜਿਹੜੀ ਹੋਰ ਫਸਲਾਂ ਦੇ ਉੱਤੇ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਆ, ਉਸ ਨੂੰ ਲੈ ਕੇ ਆ ਕਿ ਉਹ ਐਮਐਸਪੀ ਜਿਹੜੀ ਪੂਰੀਆਂ ਫਸਲਾਂ ਦੇ ਉੱਤੇ ਦਿੱਤੀ ਜਾਵੇ। ਜਿਹੜੀਆਂ ਪੰਜਾਬ ਦੇ ਵਿੱਚ ਜੇ ਗੱਲ ਕਰ ਲਈਏ ਕਿ ਮੱਕੀ ਦੀਆਂ ਫਸਲਾਂ ਨੇਗੀਆਂ ਜਾਂ ਬਦਲਵੀਂ ਗੱਲ ਕਰਦੇ ਆ ਫਸਲਾਂ ਦੇ ਵੀ ਝੋਨੇ ਤੋਂ ਬਾਹਰ ਨਿਕਲਣ ਦੇ ਲਈ ਆ ਜਿਹੜੀ ਸੂਰਜਮੁਖੀ ਦੀਆਂ ਆ ਗਈਆਂ, ਦਾਲਾਂ ਆ ਗਈਆਂ, ਇਹਨਾਂ ਦੇ ਉੱਤੇ ਜਿਹੜੀ ਐਮਐਸਪੀ ਦਿੱਤੀ ਜਾਵੇ ਤਾਂ ਕਿ ਜਿਹੜੇ ਕਿਸਾਨ ਨੇ ਉਹਨਾਂ ਦੀ ਦੁਰਦਸ਼ਾ ਜਿਹੜੀ ਇੰਨੀ ਹੋ ਰਹੀ ਆ ਦੇਸ਼ ਦੇ ਵਿੱਚ, ਉਸ ਤੋਂ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਮਹਿੰਗਾਈ ਆ ਜਿਹਦੇ ਨਾਲ ਹਰ ਇੱਕ ਵਰਗ ਆ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਉਹ ਲਤਾੜਿਆ ਜਾ ਰਿਹਾ, ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਤੇ ਅਮੀਰ ਨੇ ਜਿਹੜੇ ਹੋਰ ਅਮੀਰ ਹੁੰਦੇ ਜਾ ਰਹੇ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਗੱਲ ਹੋਈ ਹੈ ਕਿ ਵੱਡੇ ਲੋਕਾਂ ਨੂੰ 25 ਲੱਖ ਕਰੋੜ ਦੇ ਜਿਹੜੇ ਕਰਜ਼ੇ ਸੀਗੇ ਉਹਨਾਂ ਦੇ ਉੱਤੇ ਲਕੀਰਾਂ ਫੇਰ ਦਿੱਤੀਆਂ ਗਈਆਂ। ਛੋਟੇ ਮਜ਼ਦੂਰ ਕਿਸਾਨਾਂ ਦੇ ਜਿਹੜੇ ਲੱਖ ਲੱਖ 2-2 ਲੱਖ ਰੁਪਈਆ ਜਿਨ੍ਹਾਂ ਨੇ ਬੈਂਕਾਂ ਦਾ ਦੇਣਾ, ਉਹਨਾਂ ਨੂੰ ਡਿਫਾਲਟਰ ਘੋਸ਼ਿਤ ਕੀਤਾ ਜਾ ਰਿਹਾ, ਉਹਨਾਂ ਦੇ ਜ਼ਮੀਨਾਂ ਤੇ ਲਾਲ ਐਂਟਰੀ ਕੀਤੀ ਜਾ ਰਹੀ ਹੈ। ਮਤਲਬ ਇਹ ਇੱਕ ਬਹੁਤ ਵੱਡਾ ਪਾੜਾ ਹੈਗਾ ਜਿਹੜਾ ਦੇਸ਼ ਦੇ ਵਿੱਚ ਚੱਲ ਰਿਹਾ ਹੈਗਾ। ਇਸ ਨੂੰ ਖਤਮ ਕਰਨ ਦੀ ਜਿਹੜੀ ਲੜਾਈ ਆ ਉਹ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਆ ਜਿਹੜੀ ਉਹ ਲੜੀ ਜਾ ਰਹੀ ਹੈਗੀ। ਕਿਰਤ ਕਾਨੂੰਨਾਂ ਦੀ ਗੱਲ ਕਰਦੇ ਆ ਕਿ ਉਹਦੇ ਵਿੱਚ ਬਹੁਤ ਵੱਡਾ ਪਾੜਾ ਗਾ ਉਹ ਲੈ ਕੇ ਆਏ ਗਏ। ਸਰਕਾਰਾਂ ਦੇ ਲੋਕਾਂ ਦੇ ਜਿਹੜੀ ਆਪਣੀ ਆਵਾਜ਼ ਸੀਗੀ ਜਿਹੜੀ ਚੱਕਦੀ ਸੀਗੀ, ਉਹਨਾਂ ਦੇ ਉੱਤੇ ਜਿਹੜਾ ਅਤਿਆਚਾਰ ਹੈਗਾ ਸਰਕਾਰ ਵੱਲੋਂ ਕਾਰਪੋਰੇਟ ਲੋਕਾਂ ਨਾਲ ਰਲ ਕੇ ਆ ਜਿਹੜਾ ਉਹ ਮਜ਼ਦੂਰਾਂ ਦੇ ਮੁਲਾਜ਼ਮਾਂ ਦੇ ਸੰਘੀ ਨੂੰ ਨੱਪਣ ਦੀ ਆ ਜਿਹੜੀ ਇਹ ਕਾਨੂੰਨ ਲੈ ਕੇ ਆਏ ਨੇ ਕਿ ਕਿਸੇ ਨੂੰ ਵੀ ਆ ਬਿਨਾਂ ਨੋਟਿਸ ਦਿੱਤੇ ਨੌਕਰੀ ਤੋਂ ਜੋ ਕੱਢਿਆ ਜਾ ਸਕਦਾ, ਉਸ ਦੀਆਂ ਸੇਵਾਵਾਂ ਨੂੰ ਕਿਸੇ ਵੇਲੇ ਵੀ ਡਿਸਮਿਸ ਕੀਤਾ ਜਾ ਸਕਦਾ, ਕਿੰਨੇ ਸਮੇਂ ਦੀ ਬ੍ਰੇਕ ਆ ਪਾਈ ਜਾ ਸਕਦੀ ਆ, ਉਹਦੀ ਕੋਈ ਦਲੀਲ ਕੋਈ ਅਪੀਲ ਨਹੀਂ ਹੋਵੇਗੀ। ਇਸ ਤਰ੍ਹਾਂ ਦੇ ਜਿਹੜੇ ਕਿਰਤ ਕਾਨੂੰਨਾਂ ਦੇ ਵਿੱਚ ਸੋਧ ਕਰਕੇ ਆ ਜਿਹੜੇ ਇਹ ਲੈ ਕੇ ਆਏ ਨੇ, ਇਹਨਾਂ ਦਾ ਮੁਲਾਜ਼ਮ ਜਥੇਬੰਦੀਆਂ, ਕਿਰਤ ਜਿਹੜੇ ਮਜ਼ਦੂਰ ਜਥੇਬੰਦੀਆਂ ਨੇਗੀਆਂ ਉਹ ਵਿਰੋਧ ਕਰ ਰਹੀਆਂ ਨੇ। ਉਸ ਦੇ ਸੰਬੰਧ ਆ ਜਿਹੜੀ ਇਹ ਹੜਤਾਲਾਂ ਹੋ ਰਹੀਆਂ ਨੇਗੀਆਂ। ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ ਜੇਕਰ ਪੂਰੇ ਜਿਹੜੇ ਕੇਂਦਰੀ ਮਹਿਕਮੇ ਨੇਗੇ ਉਹਦੇ ਵਿੱਚ ਤਕਰੀਬਨ 12 ਲੱਖ ਪੋਸਟਾਂ ਨੇ ਜਿਹੜੀਆਂ ਉਹ ਇਸ ਸਮੇਂ ਖਾਲੀ ਪਈਆਂ ਨੇ। ਰਾਜ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਤਕਰੀਬਨ 40 ਲੱਖ ਤੋਂ ਉੱਪਰ ਦੀਆਂ ਜਿਹੜੀਆਂ ਪੋਸਟਾਂ ਨੇ ਇਸ ਸਮੇਂ ਖਾਲੀ ਪਈਆਂ ਨੇਗੀਆਂ, ਉਹਨਾਂ ਨੂੰ ਭਰਨ ਦੀ ਲੋੜ ਆ। ਜਿਹੜਾ ਨੌਜਵਾਨ ਸਾਡਾ ਵਿਦੇਸ਼ਾਂ ਨੂੰ ਜਾ ਰਿਹਾ ਹੈਗਾ ਉਹਨਾਂ ਨੂੰ ਰੋਕਣ ਦੀ ਲੋੜ ਆ ਗਈ। ਸੋ ਇਹ ਪੋਸਟਾਂ ਭਰਨ ਦੀ ਬਜਾਏ ਇਹਨਾਂ ਨੂੰ ਲਗਾਤਾਰ ਆ ਜਿਹੜਾ ਖਤਮ ਕੀਤਾ ਜਾ ਰਿਹਾ ਪੋਸਟਾਂ ਨੂੰ। ਮਤਲਬ ਕਿਤੇ ਨਾ ਕਿਤੇ ਇਹ ਦਿਖਾਇਆ ਜਾ ਰਿਹਾ ਕਿ ਸਾਡੇ ਕੋਲੇ ਵੈਕੈਂਸੀਆਂ ਪੂਰੀਆਂ ਨੇ, ਪੋਸਟਾਂ ਹੀ ਖਤਮ ਕਰ ਦਿਓ, ਨਾ ਕਿ ਕਿਸੇ ਨੂੰ ਰੁਜ਼ਗਾਰ ਦੇ ਕੇ ਪੋਸਟਾਂ ਨੂੰ ਭਰਨ ਦੀ ਜਿਹੜੀ ਪਾਲਿਸੀ ਆ ਉਸ ਨੂੰ ਲੈ ਕੇ ਆਉਣ ਦੀ ਲੋੜ ਆ। ਉਲਟਾ ਸਰਕਾਰਾਂ ਨੇ ਖਤਮ ਕਰਨ ਦੇ ਵਿੱਚ ਚੱਲੀਆਂ ਨੇ। ਇਸ ਕਰਕੇ ਆ ਜਿਹੜੀ ਹੜਤਾਲਾਂ ਨੇਗੀਆਂ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ ਆ ਜਿਹੜੀਆਂ ਹੜਤਾਲਾਂ ਤਾਂ ਹੋ ਰਹੀਆਂ ਨੇਗੀਆਂ। ਬਿਜਲੀ ਐਕਟ ਜਿਹੜਾ 2020 ਸਰਕਾਰ ਲੈ ਕੇ ਆਈ ਆ ਕਾਰਪੋਰੇਟ ਲੋਕਾਂ ਨੂੰ ਖੁਸ਼ ਕਰਨ ਦੇ ਲਈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਐਕਟ ਆਗਾ ਇਹ ਲਾਗੂ ਹੋ ਜਾਂਦਾ ਤਾਂ ਲੋਕਾਂ ਦੇ ਜਿਹੜੀ ਪਹੁੰਚ ਤੋਂ ਆ ਜਿਹੜੀ ਬਿਜਲੀ ਬਹੁਤ ਦੂਰ ਚਲੀ ਜਾਣੀ ਆ, ਸਰਕਾਰੀ ਖੇਤਰ ਦੇ ਹੱਥਾਂ ਚੋਂ ਬਿਜਲੀ ਆ ਜਿਹੜੀ ਉਹ ਦੂਰ ਚਲੀ ਜਾਣੀ ਆ। ਇਹ ਕਾਰਪੋਰੇਟ ਲੋਕਾਂ ਤੇ ਕੰਪਨੀਆਂ ਦੀ ਮਰਜ਼ੀ ਹੋਵੇਗੀ ਕਿ ਉਹ ਕਿਸ ਰੇਟ ਤੇ ਕਿੰਨੀ ਮਹਿੰਗੀ ਤੁਹਾਨੂੰ ਬਿਜਲੀ ਆ ਜਿਹੜੀ ਕਿਸ ਸਮੇਂ ਤੁਹਾਨੂੰ ਮੁਹੱਈਆ ਕਰਾਉਂਦੀ ਆ, ਕਿੰਨੇ ਰੇਟ ਤੇ ਮੁਹੱਈਆ ਕਰਾਉਂਦੀ ਆ। ਤਾਂ ਇਹ ਸਰਕਾਰਾਂ ਨੇ ਜਿਹੜੀਆਂ ਆਪਣੇ ਹੱਥ ਖੜੇ ਕਰ ਦੇਣੀਆਂ। ਜਿਵੇਂ ਅੱਜ ਕੱਲ੍ਹ ਤੇਲ ਦੇ ਉੱਤੇ ਸਰਕਾਰਾਂ ਨੇ ਆਪਣੇ ਹੱਥ ਖੜੇ ਕਰ ਦਿੱਤੇ ਕਿ ਸਾਡੇ ਨਿਯੰਤਰਣ ਤੋਂ ਬਾਹਰ ਆ ਤੇਲ, ਕਿਉਂਕਿ ਇਹ ਸਾਰਾ ਪ੍ਰਾਈਵੇਟ ਕੰਪਨੀਆਂ ਕੋਲ ਚਲਾ ਗਿਆ।
ਤੇ ਉਸ ਲਈ ਆ ਜਿਹੜਾ ਇਹ ਇੱਕ ਜਿਹੜੀਆਂ ਹੜਤਾਲਾਂ ਨੇਗੀਆਂ ਕੀਤੀਆਂ ਜਾ ਰਹੀਆਂ ਨੇਗੀਆਂ ਕਿ ਇਸ ਨੂੰ ਨੱਥ ਪਾਉਣ ਦੀ ਲੋੜ ਆ ਤੇ ਕਾਨੂੰਨਾਂ ਨੂੰ ਆ ਜਿਹੜਾ ਰੱਦ ਕਰਾਉਣ ਦੇ ਉੱਤੇ ਜਥੇਬੰਦੀਆਂ ਨੇ ਜਿਹੜੀਆਂ ਲੜ ਰਹੀਆਂ ਨੇ। ਸੋ ਸਾਰੇ ਦੇਸ਼ ਦੇ ਮੁਲਾਜ਼ਮ, ਮਜ਼ਦੂਰ, ਕਿਸਾਨ, ਆਮ ਪਰਿਵਾਰ ਜਿਹੜੇ ਇਸ ਦੇਸ਼ ਦੇ ਵਿੱਚ ਆਪਣਾ ਇੱਕ ਚੰਗਾ ਭਵਿੱਖ ਦੇਖਦੇ ਨੇ, ਤਾਂ ਉਹ ਇਸ ਹੜਤਾਲ ਦੇ ਵਿੱਚ ਜਿਹੜੇ ਸ਼ਾਮਲ ਹੋ ਰਹੇ ਨੇ। ਪੂਰਾ ਦੇਸ਼ 16 ਤਰੀਕ ਨੂੰ ਆ ਜਿਹੜਾ ਉਸ ਕੇਂਦਰ ਦੀਆਂ, ਸਟੇਟ ਗਵਰਨਮੈਂਟਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਇਕਮੁੱਠ ਹੋ ਕੇ ਆਪਣਾ ਸੰਕਲਪ ਦੁਹਰਾ ਰਹੇ ਨੇ ਕਿ ਅਸੀਂ 16 ਤਰੀਕ ਨੂੰ ਸਮੁੱਚਾ ਦੇਸ਼ ਆ ਜਿਹੜਾ ਹੜਤਾਲ ਦੇ ਵਿੱਚ ਜਾਵਾਂਗੇ। ਸੋ ਇਹ ਮੋਟੇ ਰੂਪ 'ਚ ਤੁਹਾਡੇ ਨਾਲ ਗੱਲਾਂ ਬਾਤਾਂ ਸੀ ਜਿਹੜੀਆਂ 16 ਤਰੀਕ ਨੂੰ ਹੜਤਾਲ ਕਿਉਂ ਹੋ ਰਹੀ ਆ, ਉਸ ਦੇ ਲਈ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਦਿੱਤੀਆਂ ਜਾਣਕਾਰੀਆਂ ਚੰਗੀਆਂ ਲੱਗੀਆਂ ਹੋਣਗੀਆਂ ਤੇ ਤੁਹਾਡਾ ਇਸ ਪ੍ਰੋਗਰਾਮ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।